ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ, ਜਿਵੇਂ ਕਿ ਆਪਾਂ ਲੜੀਵਾਰ ਸੀਰੀਜ਼ ਤੁਹਾਨੂੰ ਦੱਸਦੇ ਬੁੱਲਾਂ ਦੀ ਟੌਪ ਦੀ ਵਨ ਬਾਈ ਵਨ, ਉਸੇ ਸੀਰੀਜ਼ ਨੂੰ ਅੱਗੇ ਆਪਾਂ ਕੰਟੀਨਿਊ ਕਰਦੇ ਹੋਏ ਅੱਜ ਜੀ ਆਪਾਂ ਤੁਹਾਡੇ ਵਾਸਤੇ W W S ਦਾ ਬੁੱਲ ਲੈ ਕੇ ਆਏ ਆ। ਜਿਵੇਂ ਕਿ ਤੁਸੀਂ ਥੰਬਨੇਲ ਤੇ ਪੜ੍ਹ ਹੀ ਲਿਆ ਵਾ ਕਿ ਇਸ ਦੇ ਇੱਕ ਸੀਮਨ ਦਾ ਪ੍ਰਾਈਸ, ਇੱਕ ਸਟੋਕ ਦਾ ਮਤਲਬ ਕਿ ਛਿਹੱਤਰ ਸੌ ਰੁਪਿਆ ਇਸ ਦਾ ਪ੍ਰਾਈਸ ਆ ਰਿਹਾ, ਠੀਕ ਹੈ ਜੀ। ਸੈਕਸਡ ਸੀਮਨ ਦਾ ਸਕੋਰ ਇਸ ਦਾ ਬਹੁਤ ਵਧੀਆ ਆ ਰਿਹਾ ਇਸ ਬੁੱਲ ਦਾ। W W S ਦਾ ਬੁੱਲ ਆ, ਐਚ ਐਫ, ਠੀਕ ਹੈ ਜੀ, ਨਸਲ ਦਾ, ਜਿਸ ਦਾ ਨਾਂ ਹੈਗਾ ਜੀ ਬਿਗ ਸ਼ਾਟ, ਜਿਸ ਦੇ ਤੁਹਾਨੂੰ ਆਪਾਂ ਅੰਕੜੇ ਦੱਸਾਂਗੇ। ਬੁੱਲ ਦੇ ਬਹੁਤ ਹੀ ਬਾਕਮਾਲ ਅੰਕੜੇ ਰਹਿਣ ਵਾਲੇ ਆ, ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਆਪਣੇ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ, ਠੀਕ ਆ ਜੀ। ਚਲੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਜਿਸ ਤਰ੍ਹਾਂ ਤੁਸੀਂ ਸਕਰੀਨ ਤੇ ਦੇਖ ਰਹੇ ਆ, ਬਿਗ ਸ਼ਾਟ ਨਾਮ ਬੁੱਲ ਦਾ ਲਿਖਿਆ ਆ ਰਿਹਾ, ਠੀਕ ਆ ਜੀ। ਸੋ ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਇਹ ਗੱਲ ਦੱਸਾਂਗੇ, ਇਹ ਇਸ ਬੁੱਲ ਦਾ ਸੀਮਨ ਬਹੁਤ ਜ਼ਿਆਦਾ ਮਹਿੰਗਾ ਵਾ, ਛਿਹੱਤਰ ਸੌ ਰੁਪਈਆ ਵਾ, ਠੀਕ ਆ ਜੀ, ਇੱਕ ਸਟੋਕ ਦਾ। ਸੋ ਤੁਸੀਂ ਇਹ ਸੀਮਨ ਕੋਸ਼ਿਸ਼ ਕਰਿਓ ਉਦੋਂ ਹੀ ਭਰਾਇਓ ਜਦੋਂ ਕਿ ਆਪਣੀ ਗਾਂ ਬਿਲਕੁਲ ਅੰਦਰੂਨੀ ਤੌਰ ਤੇ ਬਿਲਕੁਲ ਫਿੱਟ ਹੋਊਗੀ ਜਾਂ ਬਿਲਕੁਲ ਉਸਦੀ ਪ੍ਰੋਪਰ ਸਹੀ ਹੀਟ ਹੋਊਗੀ, ਠੀਕ ਆ ਜੀ। ਉਸ ਵਕਤ ਇਸ ਨੂੰ ਪ੍ਰੋਪਰ ਤੁਸੀਂ ਦੇਖਭਾਲ ਕਰਕੇ ਸੀਮਨ ਭਰਾਉਣਾ ਵਾ, ਕਿਉਂਕਿ ਪੈਸੇ ਬਹੁਤ ਜ਼ਿਆਦਾ ਨੇ ਛਿਹੱਤਰ ਸੌ ਰੁਪਈਆ, ਕਿ ਵਾਰ-ਵਾਰ ਪਸ਼ੂ ਰਿਪੀਟ ਨਾ ਕਰੇ। ਕੋਸ਼ਿਸ਼ ਕਰਿਓ ਕਿ ਉਸ ਦੀਆਂ ਬਿਲਕੁਲ ਅੰਦਰੂਨੀ ਸਮੱਸਿਆਵਾਂ ਤੋਂ ਪਹਿਲਾਂ ਦੂਰ ਕਰਨੀ ਆ, ਉਸ ਤੋਂ ਬਾਅਦ ਇਹ ਸੀਮਨ ਨੂੰ ਭਰਾਉਣਾ, ਠੀਕ ਆ ਜੀ। ਸੋ ਜੇ ਕਿਸੇ ਵੀਰ ਭਰਾ ਨੂੰ ਹੋਰ ਕਿਸੇ ਵਿਸ਼ੇ ਤੇ ਜਾਂ ਕਿਸੇ ਪ੍ਰਕਾਰ ਦੇ ਵੀ ਗੱਲਬਾਤ ਪੁੱਛਣੀ ਹੋਵੇ ਤਾਂ ਆਪਾਂ ਨੂੰ ਕਮੈਂਟ ਕਰ ਦਿਆ ਕਰੋ, ਕਮੈਂਟ ਆਪਾਂ ਤੁਹਾਡੇ ਪੜ੍ਹਦੇ ਰਹਿੰਦੇ ਆ, ਠੀਕ ਆ ਜੀ। ਜਿੰਨੀ ਕੁ ਆਪਾਂ ਨੂੰ ਜਾਣਕਾਰੀ ਹੋਈ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਸੋ ਤੁਸੀਂ ਦੇਖ ਸਕਦੇ ਆ ਬਿਗ ਸ਼ਾਟ ਬੁੱਲ ਦਾ ਨਾਂ ਲਿਖਿਆ ਹੋਇਆ, ਜਿਸ ਦੇ ਕੀ ਆਈਡੀ ਹੈਗੀ ਕਿ ਹੈਗੀ ਹੈ ਜੀ ਚੌਦਾਂ ਐਚ ਓ ਪੰਦਰਾਂ ਇੱਕ ਸੌ ਚੁਰੰਜਾ, ਠੀਕ ਆ ਜੀ। ਸੋ ਇਸ ਬੁੱਲ ਦੀ ਜੋ ਪੈਡਾਗਰੀ ਹੈਗੀ ਹੈ ਜੀ, ਉਹ ਹੈਗੀ ਰੈਨੇਗੇਡ ਕ੍ਰਾਸ ਫਰੈਜਲਡ ਕ੍ਰਾਸ ਅਹੈਡ, ਠੀਕ ਆ ਜੀ। ਸੋ ਇਹਨਾਂ ਦੇ ਲੇਟੈਸਟ ਅੰਕੜੇ ਇਹਨਾਂ ਨੇ ਅਪਡੇਟ ਕੀਤੇ ਆ ਚੌਦਾਂ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ, ਮਤਲਬ ਕਿ ਇੱਕ ਮਹੀਨਾ ਪਹਿਲਾਂ ਇਹਨਾਂ ਨੇ ਅੰਕੜੇ ਅਪਡੇਟ ਕੀਤੇ ਆ। ਸੋ ਇਸ ਬੁੱਲ ਦੀ ਜੋ ਡੇਟ ਆਫ ਬਰਥ ਹੈਗੀ ਹੈ ਜੀ, ਇਕੱਤੀ ਮਾਰਚ ਦੋ ਹਜ਼ਾਰ ਉੱਨੀ ਇਸ ਬੁੱਲ ਦੀ ਡੇਟ ਆਫ ਬਰਥ ਆ। ਮਤਲਬ ਕਿ ਇਸ ਬੁੱਲ ਦੀ ਹੁਣ ਜੋ ਅੱਗੇ ਡਾਟਰਸ ਪਰਫਾਰਮੈਂਸ ਕਰ ਰਹੀਆਂ ਨੇ, ਉਹ ਸੈਕੰਡ ਜਨਰੇਸ਼ਨ ਦੀਆਂ, ਠੀਕ ਹੈ ਜੀ, ਪਰਫਾਰਮੈਂਸ ਕਰ ਰਹੀਆਂ ਨੇ ਇਸ ਬੁੱਲ ਦੀਆਂ ਡਾਟਰਸ। ਸੋ ਇਸ ਦਾ ਬੀਟਾ ਕੈਜ਼ੀਨ ਆ ਰਿਹਾ ਜੀ A one A two, ਠੀਕ ਆ ਜੀ। ਸੋ ਕਾਪਾ ਕੈਜ਼ੀਨ ਇਸ ਦਾ ਆ ਰਿਹਾ ਵਾ A B, ਠੀਕ ਹੈ ਜੀ। ਆਮ ਤੌਰ ਤੇ ਆਪਾਂ ਦੇਖਦੇ ਹਾਂ A two A two milk ਜਾਂ B B kappa casein, but ਇਸ ਦਾ A one A two ਤੇ A B ਆ ਰਿਹਾ ਵਾ, ਠੀਕ ਆ ਜੀ। ਸੋ ਇਸ ਬੁੱਲ ਦਾ ਜੋ ਪੂਰੇ ਪਿਤਾ ਦਾ ਇਸ ਦਾ ਨਾਂ ਹੈਗਾ ਜੀ ਸਾਇਰ S S I P R Renegade E T। ਇਹ ਆਪਾਂ ਤੁਹਾਨੂੰ ਪੈਡਾਗਰੀ ਤਾਂ ਦੱਸਦੇ ਹੁੰਦੇ ਆ ਕਿ ਆਪਣੇ ਫਾਰਮ ਵਿੱਚ ਜਾਂ ਤੁਹਾਡੇ ਜੋ ਘਰਾਂ ਵਿੱਚ ਤੁਸੀਂ ਸੀਮਨ ਭਰਾਉਣਾ ਵਾ ਵੀ ਇਨਬਰੀਡਿੰਗ ਨਾ ਹੋ ਸਕੇ, ਠੀਕ ਆ ਜੀ। ਜਦੋਂ ਆਪਣੀ ਇਨਬਰੀਡਿੰਗ ਹੋ ਜਾਂਦੀ ਆ, ਨਸਲ ਨੇ ਉਸ ਵਕਤ ਵਧਣਾ ਨਹੀਂ ਹੁੰਦਾ, ਵਧਣ ਦੀ ਬਜਾਏ ਘਟਣਾ ਸ਼ੁਰੂ ਹੋ ਜਾਣਾ ਹੁੰਦਾ ਵਾ। ਸੋ ਇਸ ਕਰਕੇ ਇਨਬਰੀਡਿੰਗ ਦੇ ਚਾਂਸ ਨਾ ਹੋਣ, ਇਸ ਕਰਕੇ ਆਪਾਂ ਤੁਹਾਨੂੰ ਪੈਡਾਗਰੀ ਦੱਸਦੇ ਹੁੰਦੇ ਆ। ਸੋ ਤੁਸੀਂ ਜੋ ਆਪਣੀ ਗਾਂ ਦੇ ਸੀਮਨ ਭਰਾਉਣਾ, ਉਸ ਦੀ ਵੀ ਡਿਟੇਲ ਲਿਖਿਆ ਕਰੋ, ਉਸ ਦਾ ਸੀਮਨ ਸਟੋਕ ਸਾਂਭ ਕੇ ਰੱਖਿਆ ਕਰੋ, ਜੋ ਅੱਗੇ ਉਸ ਦੀ ਵੱਛੀ ਆ ਜਾਣੀ ਹੁੰਦੀ ਆ ਉਸ ਦੀ ਵੀ ਪੂਰੀ ਡਿਟੇਲ ਲਿਖਿਆ ਕਰੋ, ਠੀਕ ਆ ਜੀ।
ਸੋ ਜੇ ਆਪਾਂ ਦੇਖੀਏ ਇਸ ਮਾਂ ਦਾ, ਇਸ ਦੀ ਹੈਗਾ ਮਿਲਕ ਰਿਕਾਰਡ ਜੀ ਅਠਾਰਾਂ ਹਜ਼ਾਰ ਦੋ ਸੌ ਅਠਾਰਾਂ ਹਜ਼ਾਰ ਨੌ ਸੌ ਪੈਂਹਠ ਕਿਲੋਗ੍ਰਾਮ ਇਸ ਦੀ ਮਾਂ ਦਾ ਮਿਲਕ ਰਿਕਾਰਡ ਆ ਰਿਹਾ, ਜੋ ਕਿ ਉਸਨੇ ਦੋ ਸੌ ਛਿਆਸੀ ਦਿਨਾਂ ਵਿੱਚ ਦਿੱਤਾ ਵਾ ਜੀ। ਬਹੁਤ ਹੀ ਘੱਟ ਦਿਨਾਂ ਵਿੱਚ ਇਸਨੇ ਦਿੱਤਾ, ਦੋ ਸੌ ਛਿਆਸੀ ਦਿਨਾਂ ਵਿੱਚ, ਠੀਕ ਆ ਜੀ। ਤਿੰਨ ਟਾਈਮ ਲੈਕਟੇਸ਼ਨ ਪੀਰੀਅਡ ਦੇ ਵਿੱਚ ਇਸਨੇ ਦਿੱਤਾ ਵਾ ਅਠਾਰਾਂ ਹਜ਼ਾਰ ਨੌ ਸੌ ਪੈਂਹਠ, ਜੋ ਕਿ ਤਕਰੀਬਨ ਛਿਆਹਠ ਤੋਂ ਸਤਾਹਠ ਲੀਟਰ ਔਸਤ ਬਣ ਰਹੀ ਹੈ ਜੀ ਇੱਕ ਦਿਨ ਦੀ। ਬਹੁਤ ਹੀ ਜ਼ਿਆਦਾ ਹਾਈ ਮਿਲਕਿੰਗ ਰਿਕਾਰਡ ਆ ਰਿਹਾ ਇਸ ਬੁੱਲ ਦੀ ਜੋ ਮਾਂ ਦਾ। ਸੋ ਇਸ ਦੇ ਨਾਲ ਨਾਲ ਤੁਸੀਂ ਫੈਟ ਪਰਸੈਂਟੇਜ ਵੀ ਦੇਖ ਸਕਦੇ ਆ, ਤਿੰਨ ਪੁਆਇੰਟ ਅੱਠ ਆ ਰਹੀ ਆ, ਠੀਕ ਠਾਕ ਚੰਗੀ ਫੈਟ ਆਪਾਂ ਕਹਿ ਸਕਦੇ ਹਾਂ ਇਸ ਬੁੱਲ ਦੀ ਮਾਂ ਦੀ। ਸੋ ਜੋ ਅੱਗੇ ਇਸ ਬੁੱਲ ਦੀਆਂ ਵੱਛੀਆਂ ਜਾਂ ਡਾਟਰਸ ਪਰਫਾਰਮੈਂਸ ਕਰ ਰਹੀਆਂ ਨੇ, ਉਹਨਾਂ ਦੀ ਮਿਲਕ ਐਵਰੇਜ ਜੀ ਬਾਰਾਂ ਹਜ਼ਾਰ ਚਾਰ ਸੌ ਸਤੱਤਰ ਕਿਲੋਗ੍ਰਾਮ ਆ ਰਹੀ ਆ, ਜੋ ਕਿ ਸਾਢੇ ਚਾਰ ਫੈਟ ਆ ਰਹੀ ਹੈ, ਚਾਰ ਪੁਆਇੰਟ ਤੀਹ ਪਰਸੈਂਟੇਜ ਫੈਟ ਬਹੁਤ ਵਧੀਆ ਆ ਰਹੀ ਆ। ਇਸ ਬੁੱਲ ਦੀਆਂ ਜੋ ਅੱਗੇ ਵੱਛੀਆਂ ਪਰਫਾਰਮੈਂਸ ਕਰ ਰਹੀਆਂ ਨੇ ਬਾਰਾਂ ਹਜ਼ਾਰ ਚਾਰ ਸੌ ਸਤੱਤਰ ਮਿਲਕ ਰਿਕਾਰਡ ਦੇ ਨਾਲ ਜੀ, ਤਾਂ ਤਕਰੀਬਨ ਚਾਲੀ ਤੋਂ ਬਿਆਲੀ ਲੀਟਰ ਔਸਤ ਇੱਕ ਦਿਨ ਦੀ ਬਣ ਜਾਂਦੀ ਆ। ਕਾਫੀ ਵਧੀਆ ਔਸਤ ਆ ਰਹੀ ਹੈ ਇਸ ਬੁੱਲ ਦੀਆਂ ਅੱਗੇ ਵੱਛੀਆਂ ਦੀ ਵੀ। ਟੀ ਪੀ ਆਈ ਸਕੋਰ ਤੁਸੀਂ ਦੇਖ ਸਕਦੇ ਹੋ ਜੀ, ਤਿੰਨ ਹਜ਼ਾਰ ਨੌ ਇਸ ਬੁੱਲ ਦਾ ਟੀ ਪੀ ਆਈ ਸਕੋਰ ਆ ਰਿਹਾ ਵਾ। ਬਹੁਤ ਹੀ ਜ਼ਿਆਦਾ ਹਾਈ ਟੀ ਪੀ ਆਈ ਸਕੋਰ ਆ ਰਿਹਾ। ਟੀ ਪੀ ਆਈ ਸਕੋਰ ਇਹ ਸਾਰੇ ਸਰੀਰ ਦੀ ਬਣਤਰ, ਢਾਂਚਾ, ਉਸਦੇ ਪੈਰਾਂ ਦਾ ਸਕੋਰ, ਅਡਰ ਦਾ ਸਕੋਰ, ਠੀਕ ਹੈ ਜੀ, ਸਾਰਾ ਸਕੋਰ ਮਿਲਾਉਂਦੇ ਹੋਏ ਇੱਕ ਟੀ ਪੀ ਆਈ ਸਕੋਰ ਤਿਆਰ ਕੀਤਾ ਜਾਂਦਾ। ਟੋਟਲ ਪਰਫਾਰਮੈਂਸ ਇੰਡੈਕਸ ਕਿਹਾ ਜਾਂਦਾ ਇਸ ਨੂੰ। ਸੋ ਇਹ ਜਿੰਨਾ ਵੱਧ ਤੋਂ ਵੱਧ ਹੋਵੇ ਉਨਾ ਹੀ ਬੁੱਲ ਨੂੰ ਚੰਗਾ ਮੰਨਿਆ ਜਾਂਦਾ, ਠੀਕ ਹੈ ਜੀ। ਤਾਂ ਤੁਸੀਂ ਨੈਟ ਮੈਰਿਟ ਜਾਂ ਚੀਜ਼ ਮੈਰਿਟ ਵਿੱਚ ਵੀ ਦੇਖ ਸਕਦੇ ਆ, ਕਾਫੀ ਬੁੱਲ ਆਪਣਾ ਪ੍ਰੋਫਿਟ ਦੇ ਰਿਹਾ ਵਾ, ਠੀਕ ਹੈ ਜੀ। ਇਸ ਤੋਂ ਅੱਗੇ ਆਪਾਂ ਦੇਖਦੇ ਹਾਂ ਜੀ ਆਪਣਾ ਪ੍ਰੋਡਕਸ਼ਨ ਪੀਟੀਏ ਮਿਲਕ। ਦੇਖੋ ਜੀ, ਤੇਰਾਂ ਸੌ ਛਿਆਲੀ ਐਲ ਬੀ ਐਸ ਵਿੱਚ ਆਪਾਂ ਨੂੰ ਵਾਧਾ ਕਰਕੇ ਦੇ ਰਿਹਾ, ਕਾਫੀ ਚੰਗੀ ਇੰਪਰੂਵਮੈਂਟ ਕਰ ਰਿਹਾ ਅੱਗੇ। ਮਿਲਕ ਵਿੱਚ, ਪ੍ਰੋਟੀਨ ਵਿੱਚ ਵੀ ਕਾਫੀ ਚੰਗੀ ਕਰ ਰਿਹਾ ਜੀ, ਬਿਆਲੀ ਐਲ ਬੀ ਐਸ। ਸੋ ਇਹ ਨੜਿੰਨਵੇਂ ਪਰਸੈਂਟ ਜੀ ਇਹ ਰਿਲਾਇਬਿਲਟੀ ਦੇ ਆਧਾਰ 'ਤੇ ਇਹਨਾਂ ਨੇ ਅੰਕੜੇ ਅਪਡੇਟ ਕੀਤੇ ਹੋਏ ਆ, ਮਤਲਬ ਕਿ ਆਪਾਂ ਨੜਿੰਨਵੇਂ ਪਰਸੈਂਟ ਇਹਨਾਂ ਅੰਕੜਿਆਂ 'ਤੇ ਯਕੀਨ ਕਰ ਸਕਦੇ ਹਾਂ, ਜੋ ਕਿ ਇਹਨਾਂ ਨੇ ਛਿਆਲੀ ਸੌ ਤਿਹੱਤਰ ਵੱਛੀਆਂ ਦੇ ਅੰਕੜੇ ਲਏ ਆ, ਜੋ ਕਿ ਤਿੰਨ ਸੌ ਚੁਰੰਜਾ ਫਾਰਮਾਂ ਵਿੱਚ ਅੱਗੇ ਪਰਫਾਰਮੈਂਸ ਕਰ ਰਹੀਆਂ ਨੇ। ਇਸ ਤੋਂ ਅੱਗੇ ਆਪਾਂ ਪੀਟੀਏ ਟਾਈਪ ਦੇਖਦੇ ਹਾਂ ਜੀ। ਪੀਟੀਏ ਟਾਈਪ ਪਲੱਸ ਵਿੱਚ ਹੋਣਾ ਬਹੁਤ ਜ਼ਰੂਰੀ ਆ, ਜ਼ੀਰੋ ਪੁਆਇੰਟ ਜ਼ੀਰੋ ਦੋ ਪਲੱਸ ਵਿੱਚ ਆ ਰਿਹਾ। ਅਡਰ ਦੀ ਕੰਪੋ ਦਾ ਮਤਲਬ ਅਡਰ ਦਾ ਸਕੋਰ ਥੋੜ੍ਹਾ ਜਿਹਾ ਮਾਈਨਸ ਵਿੱਚ ਆ ਰਿਹਾ, ਬਹੁਤ ਜ਼ਿਆਦਾ ਨਹੀਂ, ਜ਼ੀਰੋ ਪੁਆਇੰਟ ਦੋ ਸੱਤ ਆ ਰਿਹਾ ਵਾ, ਠੀਕ ਆ ਜੀ। ਜੇ ਆਪਾਂ ਇਸ ਦੀ ਪ੍ਰੋਪਰ ਦੇਖਭਾਲ, ਥੱਲੋਂ ਸਾਫ਼ ਸਫਾਈ ਰੱਖਾਂਗੇ ਤਾਂ ਆਪਾਂ ਨੂੰ ਕੋਈ ਸਮੱਸਿਆ ਨਹੀਂ ਆਊਗੀ। ਬਹੁਤ ਹੀ ਮਾਈਨਰ ਮਾਈਨਸ ਵਿੱਚ ਆ ਰਿਹਾ, ਇੰਨਾ ਕੁ ਚੱਲ ਜਾਂਦਾ, ਠੀਕ ਆ ਜੀ। ਫੀਟ ਐਂਡ ਲੈਗ the score ਆ ਰਿਹਾ ਜ਼ੀਰੋ ਪੁਆਇੰਟ ਪੰਜ ਤਿੰਨ, ਇਹ ਪਲੱਸ ਵਿੱਚ ਆ ਰਿਹਾ ਵਾ, ਠੀਕ ਹੈ ਜੀ। ਬਹੁਤ ਵਧੀਆ ਸਕੋਰ, ਪੈਰਾਂ ਦੀ ਦਿੱਕਤ ਨਹੀਂ ਆਊਗੀ। ਜੇ ਬੋਡੀ weight ਦੀ ਗੱਲ ਕਰੀਏ, ਇਸ ਦਾ ਮਾਈਨਸ ਜ਼ੀਰੋ ਪੁਆਇੰਟ ਇਕਵੰਜਾ ਆ ਰਿਹਾ, ਮਤਲਬ ਕਿ ਇਹਦਾ ਸਰੀਰ ਦੇ ਜੋ ਢਾਂਚਾ ਅੱਗੇ ਬੱਚਿਆਂ ਦਾ ਆਊਗਾ ਉਹ ਬਹੁਤ ਜ਼ਿਆਦਾ ਭਾਰੀ ਜਾਂ ਬਹੁਤ ਜ਼ਿਆਦਾ ਹਲਕਾ ਨਹੀਂ ਆਊਗਾ, ਦਰਮਿਆਨੇ ਸਰੀਰ ਦਾ ਇਸ ਦਾ ਢਾਂਚਾ ਆਊਗਾ, ਠੀਕ ਆ ਜੀ। ਸੋ ਇਹ ਇਹਨਾਂ ਨੇ ਛੇ ਸੌ ਅੱਸੀ ਡਾਟਰਾਂ ਦੇ ਅੰਕੜੇ ਲਏ ਆ, ਜੋ ਕਿ ਇੱਕ ਸੌ ਇੱਕ ਸੌ ਸੋਲਾਂ ਫਾਰਮਾਂ ਵਿੱਚ ਅੱਗੇ ਪਰਫਾਰਮੈਂਸ ਕਰ ਰਹੀਆਂ ਨੇ। ਇਸ ਤੋਂ ਅੱਗੇ ਆਪਾਂ ਫਰਟੀਲਿਟੀ ਇੰਡੈਕਸ ਦੇਖਦੇ ਹਾਂ ਜੀ ਇਸ ਬੁੱਲ ਦਾ।
ਸਭ ਤੋਂ ਪਹਿਲਾਂ ਦੇਖੋ ਜੀ, D P R zero point ਇੱਕ ਪਲੱਸ ਵਿੱਚ ਆ ਰਿਹਾ ਵਾ, ਜੋ ਕਿ ਆਪਣਾ ਡਾਟਰ ਪ੍ਰੈਗਨੈਂਸੀ ਰੇਟ ਹੁੰਦਾ ਵਾ, ਠੀਕ ਹੈ ਜੀ। D P R ਇਹ ਪਲੱਸ ਵਿੱਚ ਹੋਣਾ ਬਹੁਤ ਜ਼ਰੂਰੀ ਆ। ਇਹ ਜਿੰਨਾ ਮਾਈਨਸ ਵਿੱਚ ਚਲਾ ਜਾਂਦਾ, ਉਨੀ ਪਸ਼ੂ ਦੀ ਰਿਪੀਟ ਕਰਨ ਦੀ ਸਮੱਸਿਆ ਵੱਧ ਜਾਂਦੀ ਆ। ਇਹ ਪਲੱਸ ਵਿੱਚ ਹੋਣਾ ਬਹੁਤ ਜ਼ਰੂਰੀ ਆ। ਜਿੰਨਾ ਇਹ ਪਲੱਸ ਵਿੱਚ ਜਾਊਗਾ, ਉਨਾ ਹੀ ਪਸ਼ੂ ਰਿਪੀਟ ਘੱਟ ਕਰੂਗਾ, ਠੀਕ ਹੈ ਜੀ। ਇਸ ਤੋਂ ਅੱਗੇ ਆ ਗਿਆ ਜੀ H C R heifer conception rate, ਮਤਲਬ ਕਿ ਜਿਸ ਵਕਤ ਆਪਣੀ ਵੱਛੀ ਜਦੋਂ ਪਹਿਲਣ ਤਿਆਰ ਹੋਊਗੀ ਏਜ ਕਰਾਉਣ ਦੇ ਵਾਸਤੇ, ਠੀਕ ਹੈ ਜੀ, ਉਸ ਵਕਤ ਇਸ ਦਾ ਸਕੋਰ ਪਲੱਸ ਇੱਕ ਪੁਆਇੰਟ ਦੋ ਆ ਰਿਹਾ ਵਾ, ਠੀਕ ਆ ਜੀ। ਬਹੁਤ ਵਧੀਆ ਸਕੋਰ ਆ। ਮਤਲਬ ਕਿ ਜਿਸ ਵਕਤ ਆਪਣੀ ਵੱਛੀ ਭਰੂਣ ਹੋਊਗੀ, ਪਹਿਲੇ ਸੂਏ ਉਸਨੇ ਸੂਣਾ ਹੋਊ, ਉਸ ਵਕਤ ਆਪਾਂ ਉਸ ਨੂੰ ਪ੍ਰੈਗਨੈਂਟ ਕਰਨ ਦੀ ਕੋਸ਼ਿਸ਼ ਕਰਾਂਗੇ, ਏਆਈ ਕਰਾਵਾਂਗੇ, ਠੀਕ ਆ, ਉਸ ਵਕਤ ਇਹਦਾ ਸਕੋਰ ਪਲੱਸ ਵਿੱਚ ਆ ਰਿਹਾ। ਇਸ ਤੋਂ ਅੱਗੇ C C R cow conception rate ਵੀ ਇਸ ਦਾ ਪਲੱਸ ਵਿੱਚ ਆ ਰਿਹਾ ਵਾ। ਮਤਲਬ ਕਿ ਜਿਵੇਂ ਜਿਵੇਂ ਉਹ ਗਾਂ ਬਣੂਗੀ, ਵੱਡੀ ਹੋਊਗੀ, ਚੌਥੇ ਪੰਜਵੇਂ ਸੂਏ ਤੱਕ ਜਾਊਗੀ, ਉਸ ਵਕਤ ਵੀ ਉਸਦਾ ਜਿਹੜਾ ਕਨਸੈਪਸ਼ਨ ਰੇਟ ਆ, ਉਹ ਪਲੱਸ ਵਿੱਚ ਆ ਰਿਹਾ ਵਾ, ਜੋ ਕਿ ਇੱਕ ਬਹੁਤ ਵਧੀਆ ਸਕੋਰ ਮੰਨਿਆ ਜਾਂਦਾ ਵਾ। ਇਸ ਤੋਂ ਅੱਗੇ ਆਪਾਂ ਦੇਖ ਸਕਦੇ ਹਾਂ ਜੀ S C E sire calving age, ਜੋ ਕਿ ਬਹੁਤ ਹੀ ਘੱਟ ਸਕੋਰ ਆ ਰਿਹਾ, ਇੱਕ ਪੁਆਇੰਟ ਛੇ। ਇਹ ਜਿੰਨਾ ਘੱਟ ਤੋਂ ਘੱਟ ਹੋਵੇ, ਉਨਾ ਬਹੁਤ ਵਧੀਆ ਹੁੰਦਾ, ਉਨਾ ਹੀ ਜੋ ਇਸ ਬੁੱਲ ਦੀਆਂ ਅੱਗੇ ਵੱਛੀਆਂ ਹੋਣਗੀਆਂ, ਉਹ ਅੱਗੇ ਆਸਾਨੀ ਨਾਲ ਬੱਚਾ ਪੈਦਾ ਕਰ ਸਕਣਗੀਆਂ, ਠੀਕ ਹੈ ਜੀ। ਇਹ ਸਕੋਰ ਤਿੰਨ ਤੋਂ ਉੱਪਰ ਨਹੀਂ ਜਾਣਾ ਚਾਹੀਦਾ, ਘੱਟ ਤੋਂ ਘੱਟ ਜਿੰਨਾ ਹੋਵੇ ਉਨਾ ਚੰਗਾ ਹੁੰਦਾ। ਡਾਟਰ ਕਾਲਵਿੰਗ ਇਸ ਵੀ ਇਸ ਦਾ ਬਹੁਤ ਘੱਟ ਆ ਰਿਹਾ, ਇਹ ਵੀ ਸਕੋਰ ਘੱਟ ਤੋਂ ਘੱਟ ਹੋਣਾ ਚਾਹੀਦਾ ਵਾ। ਇਸ ਤੋਂ ਅੱਗੇ ਆਪਾਂ ਦੇਖ ਸਕਦੇ ਹਾਂ ਜੀ ਸਾਇਰ ਸਟਿਲ ਬਰਥ ਤਿੰਨ ਪੁਆਇੰਟ ਅੱਠ ਆ ਰਿਹਾ ਵਾ, ਇਹ ਵੀ ਸਕੋਰ ਘੱਟ ਤੋਂ ਘੱਟ ਹੋਣਾ ਚਾਹੀਦਾ ਵਾ, ਇਹ ਸੱਤ ਤੋਂ ਉੱਪਰ ਨਹੀਂ ਜਾਣਾ ਚਾਹੀਦਾ ਗਾ। ਸੋ ਇਹ ਆਪਣੇ ਇਸ ਬੁੱਲ ਦੇ ਜੋ ਅੱਗੇ ਬੱਚੇ ਪੈਦਾ ਹੋਣਗੇ, ਉਹਨਾਂ ਦੇ ਮਰਿਆਂ ਦੀ ਅੰਕੜੇ ਕਿੰਨੇ ਹੋਣਗੇ? ਸੌ ਮਗਰ ਤਿੰਨ ਤੋਂ ਚਾਰ ਪਰਸੈਂਟ, ਜੋ ਕਿ ਸਕੋਰ ਬਹੁਤ ਘੱਟ ਆ, ਇਹ ਘੱਟ ਤੋਂ ਘੱਟ ਹੋਣਾ ਚਾਹੀਦਾ, ਠੀਕ ਹੈ ਜੀ। ਇਸ ਤੋਂ ਅੱਗੇ ਡਾਟਰ ਸਟਿਲ ਬਰਥ ਵੀ ਇਸ ਦਾ ਘੱਟ ਤੋਂ ਘੱਟ ਹੋਣਾ ਚਾਹੀਦਾ, ਚਾਰ ਪੁਆਇੰਟ ਜ਼ੀਰੋ ਹੀ ਆ ਰਿਹਾ ਵਾ, ਇਹ ਵੀ ਸਕੋਰ ਇਸ ਦਾ ਬਹੁਤ ਵਧੀਆ ਆ ਰਿਹਾ। ਪ੍ਰੋਡਕਟਿਵ ਲਾਈਫ ਵੀ ਤੁਸੀਂ ਦੇਖ ਸਕਦੇ ਹੋ ਤੇ ਪਲੱਸ ਵਿੱਚ ਆ ਰਹੀ ਹੈ, ਇੱਕ ਪੁਆਇੰਟ ਅੱਠ ਆ ਰਹੀ ਹੈ, ਠੀਕ ਹੈ ਜੀ। ਸੋ ਇਹ ਤੁਸੀਂ ਦੇਖ ਸਕਦੇ ਹੋ ਜੀ। ਇਸ ਤੋਂ ਅੱਗੇ S C S somatic cell score ਦੋ ਪੁਆਇੰਟ ਅੱਠ ਛੇ, ਮਤਲਬ ਕਿ ਇਹ ਜਿਹੜਾ ਸਕੋਰ ਹੁੰਦਾ, ਇਹ ਤਿੰਨ ਤੋਂ ਉੱਪਰ ਨਹੀਂ ਜਾਣਾ ਚਾਹੀਦਾ ਗਾ, ਇਹ ਵੀ ਘੱਟ ਤੋਂ ਘੱਟ ਹੋਣਾ ਚਾਹੀਦਾ। ਇਹ ਲੇਵੇ ਦੀ ਇਨਫੈਕਸ਼ਨ ਜਾਂ ਮਸਟਾਈਟਸ ਵਗੈਰਾ ਉਸ ਉਹਨਾਂ ਬਿਮਾਰੀਆਂ ਦੀ ਨਿਸ਼ਾਨੀ ਹੁੰਦੀ ਸੋਮੈਟਿਕ ਸੈੱਲ ਸਕੋਰ, ਠੀਕ ਆ ਜੀ। ਇਹ ਜਿੰਨਾ ਘੱਟ ਤੋਂ ਘੱਟ ਹੋਵੇ, ਉਨੀਆਂ ਹੀ ਉਸ ਨੂੰ ਲੇਵੇ ਦੀਆਂ ਪਰੇਸ਼ਾਨੀਆਂ ਘੱਟ ਹੋਣਗੀਆਂ। ਮਿਲਕਿੰਗ ਸਪੀਡ ਵੀ ਇਸ ਬੁੱਲ ਦੀ ਬੁੱਲ ਦੀਆਂ ਅੱਗੇ ਜੋ ਵੱਛੀਆਂ ਨੇ ਉਹਨਾਂ ਦੀ ਚੰਗੀ ਆ ਰਹੀ ਹੈ, ਸੱਤ ਪੁਆਇੰਟ ਦੋ ਪੰਜ ਆ ਰਹੀ ਆ। ਇਸ ਤੋਂ ਅੱਗੇ ਸਾਰੇ ਸਰੀਰ ਦਾ structure, strength, body depth, dairy farm, rump width ਤੁਸੀਂ ਦੇਖ ਸਕਦੇ ਆ। ਸੋ ਤਕਰੀਬਨ ਇਸ ਬੁੱਲ ਦੇ ਅੰਕੜੇ ਕਾਫੀ ਚੰਗੇ ਆ ਰਹੇ ਆ, ਠੀਕ ਆ ਜੀ। ਅਡਰ ਦੀ ਥੋੜ੍ਹੀ ਜਿਹੀ ਥੋੜ੍ਹਾ ਜਿਹਾ ਮਾਈਨਸ ਵਿੱਚ ਜਾ ਰਿਹਾ ਵਾ, ਬਟ ਜੇ ਆਪਾਂ ਇਸ ਦੀ ਪੂਰੀ ਦੇਖਭਾਲ ਕਰਾਂਗੇ ਤਾਂ ਆਪਾਂ ਨੂੰ ਦਿੱਕਤਾਂ ਨਹੀਂ ਆਉਣਗੀਆਂ, ਠੀਕ ਹੈ ਜੀ। ਸੋ ਇਹ ਸੀ ਆਪਣਾ ਅੱਜ ਦਾ ਬੁੱਲ W W S ਦਾ, ਜਿਸ ਦਾ ਨਾਮ ਹੈ ਬਿਗ ਸ਼ਾਟ, ਜਿਸ ਦਾ ਕਿ ਇੱਕ ਸਟ੍ਰੋਕ ਦਾ PRICE ਛਿਹੱਤਰ ਸੌ ਰੁਪਈਆ ਆ ਰਿਹਾ ਵਾ, ਠੀਕ ਹੈ ਜੀ। ਸੋ ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।